ਸਵਾਲ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਠੀਕ ਆ? ਬਹੁਤ ਖੁਸ਼ੀ ਵਾਲੀ ਗੱਲ ਆ ਬਾਈ ਜਿਹੜਾ ਤੁਸੀਂ ਬਰੀਡਿੰਗ ਤੇ ਕੰਮ ਕਰ ਰਹੇ ਹੋ ਪਸ਼ੂਆਂ ਦੀ ਨਸਲ ਸੁਧਾਰ ਤੇ।
ਠੀਕ ਹੈ ਜੀ, ਧੰਨਵਾਦ।
ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਹੋ ਗਏ ਵੀਰੇ ਤੇਰਾਂ ਦੇ ਲੱਗੇ ਆ ਵੀਰੇ ਟੀਕੇ ਤੋਂ।
ਤੇਰਾਂ ਦੇ। ਕਿਹੜੇ ਕਿਹੜੇ ਕਟਰੂ ਆ ਗਏ ਆਪਣੇ ਸੀਮਨ ਦੇ?
ਆਪਣੇ ਲਵੇ ਤੂਫਾਨ ਦਾ ਰਿਜ਼ਲਟ ਆਇਆ ਜੀ ਇੱਕ।
ਤੂਫਾਨ ਦਾ?
ਹਾਂ, ਤੇ ਇੱਕ ਰੁੱਖ ਦਾ ਵਧੀਆ ਹੈ ਤੇ ਇੱਕ ਕੋਈ ਦਾ।
ਅੱਛਾ, ਠੀਕ ਹੈ, ਠੀਕ ਹੈ। ਆਹ ਝੋਟੀ ਕਿਹੜੇ ਸੀਮਨ ਦੀ ਹੈ?
ਇਹ ਗੋਲਡਨ ਸਟਾਰ ਦੀ ਹੈ ਜੀ।
ਗੋਲਡਨ ਸਟਾਰ ਦੀ।
ਹਾਂਜੀ।
ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਬਾਈ ਲਗਭਗ ਦਿਨ ਪੂਰੇ ਨੇ ਜੀ।
ਅੱਛਾ,
ਹਾਂ, ਆਪ ਨੂੰ ਹੋ ਰਹੀ ਹੈ।
ਠੀਕ ਹੈ, ਠੀਕ ਹੈ। ਆ ਮੱਝ?
ਇਹ ਮੱਝ ਜੀ ਸਜੀਤ ਮਾਸ ਤੋਂ ਲਿਆਇਆ ਸੀ।
ਠੀਕ ਹੈ ਵੀਰੇ, ਠੀਕ ਹੈ।
ਹਾਂ, ਚਾਰ ਦੰਦ ਲੈ ਕੇ।
ਕਿੰਨੇ ਸੂਏ ਹੋ ਗਈ?
ਇਹ ਜੀ ਹੁਣ ਛੇਵੇਂ ਸੂਏ ਹੈ।
ਕਿੰਨਾ ਦੁੱਧ ਦੇ ਰਹੀ ਹੈ?
ਅੱਧੋਂ ਆਉਣਾ ਵੀਰੇ ਅਠਾਰਾਂ ਕਿਲੋ।
ਏ ਆਈ ਕਰਵਾਤੀ ਅੱਜ?
ਹਾਂ ਜੀ, ਕਰ ਬਾਜ ਦੀ ਕਰਾਈ।
ਕਿਹੜੇ ਸੀਮਨ ਦੀ ਕਰਾਈ ਹੈ? ਬਾਜ ਦੀ।
ਹਾਂ,
ਬਾਜ ਦਾ ਕੀ ਰਿਜ਼ਲਟ ਦੇਖਦੇ ਹਾਂ?
ਦੇਖੋ ਭਵਿੱਖ ਦੱਸੂਗਾ ਇਹ, ਉਹ ਮਾਂ ਬਾਪ ਚੰਗੇ ਨੇ।
ਵੈਸੇ ਵਧੀਆ ਨੇ।
ਹਾਂ, ਮਾਂ ਬਾਪ।
ਡੀਐਨਏ ਟੈਸਟਡ ਆਵਾਜ਼ ਵਧੀਆ।
ਹਾਂ, ਡੀਐਨਏ
ਕਿੱਥੇ ਦਾ ਬਾਜ?
ਬਾਈ ਮਲਕੀਤ ਦਾ ਲਿਆ ਮੁੰਡੇ ਨੇ ਕਹਿ ਰਹੇ
ਅੱਛਾ, ਕਿਹੜੇ ਪਿੰਡ ਤੋਂ ਹੈ?
ਅਗਲੀ ਤੋਂ।
ਹਰਿਆਣੇ ਤੋਂ।
ਹਾਂ,
ਠੀਕ ਹੈ ਵੀਰੇ। ਵੀਰੇ ਟੌਪ ਮੱਝਾਂ ਆ ਵੀ ਮੱਝ?
ਹੋਰ ਆ ਆਪਣੀਆਂ। ਇੱਕ ਖਾਣ ਦੀ ਉਹ ਸੀ ਮੱਝ ਦੀ ਹੈ।
ਅੱਛਾ, ਠੀਕ ਹੈ। ਉਹ ਮੱਝ ਦੀ ਝੋਟੀ ਹੈ ਇਹ?
ਨਾ, ਉਹ ਸੀ ਮੱਝ।
ਕਿੰਨੇ ਸੂਏ ਹੈ?
ਪਹਿਲੇ ਸੂਏ।
ਕਿੰਨਾ ਦੁੱਧ ਤੈਨੇ?
ਦੁੱਧ ਵੀ ਇਹਨੇ ਦਿੱਤਾ ਹੈ, ਰਿਕਾਰਡ ਤਾਂ ਆਪਾਂ ਕਰਾਇਆ ਨਹੀਂ।
ਠੀਕ ਹੈ,
ਉੱਨੀ ਤੋਂ ਲੈ ਕੇ ਵੀਹ ਦੇ ਵਿੱਚ ਦੁੱਧ ਕੱਢਿਆ, ਅੰਦਾਜ਼ਾ ਨਹੀਂ ਕੱਢਿਆ ਹੈ।
ਅੰਦਾਜ਼ਾ ਜਾ ਕਰੇ ਕੱਢੇ ਆਪਾਂ ਨੇ, ਤੋਲਿਆ, ਲੀਟਰ ਮਾਰੇ ਨੇ।
ਉੱਨੀ ਹਾਂ ਹਾਂ,
ਠੀਕ ਹੈ। ਆ ਝੋਟੀ?
ਇਹ ਭੀਸ਼ਮ ਹੈ ਵੀਰੇ, ਏਬੀਸੀ ਦਾ ਭੀਸ਼ਮ ਹੈ ਉਹਦੀ ਹੈ।
ਠੀਕ ਹੈ, ਠੀਕ ਹੈ। ਗੱਭਣ ਹੋ ਗਈ?
ਮਹੀਨਾ ਰਹਿੰਦਾ ਵੀਰੇ ਸੂਟ ਦਾ।
ਠੀਕ ਹੈ, ਬਣ ਜੂਗੀ ਵੀਰੇ ਆਉਣ ਵਾਲੇ ਦਿਨਾਂ ਚ ਨਾ।
ਹਾਂ, ਵਧੀਆ ਬਣ ਪੂਰੇ ਪੂਰੇ ਟਾਈਮ ਦੇ।
ਆ ਮੱਝ? ਠੀਕ ਹੈ, ਇਹ ਵੀ ਗੱਭਣ ਹੈ?
ਹੈ ਕੱਪੜਾ।
ਕਿਹੜੇ ਟੀਕੇ ਦੀ ਹੈ?
ਇਹ ਖਾ ਇਹ ਆਪ ਮਿਹਨਤੀ ਇਹਦੇ ਖਾਣ ਲੱਗਿਆ ਏਬੀਸੀ।
ਸਾਂਦਾ ਲੱਗਿਆ ਹੋਇਆ। ਠੀਕ ਹੈ। ਉਹ ਮੱਝ?
ਉਹ ਕੋਈ ਨਹੀਂ ਹੈ।
ਕੋਹੀਨੂਰ ਦੀ, ਲਕਸ਼ਮੀ ਡੈਰੀ ਫਾਰਮ ਵਾਲਿਆਂ ਦੀ।
ਹਾਂ ਹਾਂ,
ਠੀਕ ਹੈ। ਇਹਨੇ ਕਿੰਨਾ ਦੁੱਧ ਕੱਢੇ?
ਇਹਨੇ ਪੰਦਰਾਂ ਕੱਢੇ ਵੀਰੇ।
ਠੀਕ ਹੈ, ਪਹਿਲੇ ਸੂਏ?
ਹੁਣ ਦੂਜੇ ਦੂਏ ਵੀਰੇ ਕੱਪੜਾ ਹੁਣ ਇਹਦੇ ਲੱਗਿਆ ਹੋਇਆ ਏਬੀਸੀ ਦਾ ਰੈਡ, ਏਬੀਸੀ ਦਾ ਰੈਡ ਸੈਕਟਰ।
ਅੱਛਾ, ਕਿਹੜਾ ਸੈਕਸਡ ਲੱਗਿਆ ਹੋਇਆ? ਠੀਕ ਹੈ। ਆ ਗਏ ਬੱਚੇ
ਹਾਂ, ਇਹ ਕੱਟਾ ਵੀਰੇ।
ਇਹ
ਇਹ ਦਿਖਾਉਣ ਦੀ ਝੋਟੀ ਵੀਰੇ ਦਿਖਾਈ।
ਉਹ ਤੂਫਾਨ ਵਾਲੀ ਦਾ,
ਹਾਂ, ਬਾਬੇ ਦਾ ਕੋਈ ਨਹੀਂ, ਅੱਠ ਮਹੀਨੇ ਦਾ ਹੋ ਗਿਆ।
ਕੋਹੀਨੂਰ ਦਾ। ਠੀਕ, ਅੱਠ ਮਹੀਨਿਆਂ ਦਾ ਹੋ ਗਿਆ। ਵਧੀਆ ਗਰੋਥ। ਆ ਕੱਟੀ ਝੋਟਾ ਕੱਟਾ ਆ ਗਿਆ।
ਇਹ ਜੋ ਕਹਿੰਦੇ ਇੱਕ ਤਾਂ ਘਰ ਦੀ ਵੀਡੀਓ ਬਾਪ ਬਾਪ ਉਹਦਾ ਐਮ ਚਾਰ ਸੌ ਸੋਲਾਂ।
ਠੀਕ ਹੈ। ਕਿੱਥੋਂ ਲੈਂਦਾ? ਚਾਰ ਸੌ ਸੋਲਾਂ ਦਾ,
ਹਾਂ, ਮਾਂ ਦਾ ਦੁੱਧ ਇਹਦਾ ਸਤਾਈ ਪਲੱਸ।
ਸਤਾਈ ਪਲੱਸ ਦਾ।
ਹਾਂ, ਇਹ ਵੀਰੇ ਆਪਣੇ ਲਵੇ ਇੱਕ ਮਹੀਨਾ ਦਸ ਕੁ ਦਿਨ ਹੋਏ ਨੇ।
ਠੀਕ ਹੈ। ਕਦੋਂ ਲਿਆ? ਠੀਕ ਹੈ।
ਹਾਂ, ਇਹ ਵੀਰੇ ਹਰਿਆਣੇ ਚ ਚੱਲੀ ਹੋਈ ਸੀ ਮੱਝ, ਆਪਣੇ ਮਿੱਤਰ ਲਵੇ ਆ ਗਈ ਸੀ ਰਾਜਪੁਰ ਜਾਣ ਉਦੋਂ ਲੈ ਕੇ।
ਕਿੱਥੋਂ ਲਿਆਂਦਾ ਵੀਰੇ? ਠੀਕ ਹੈ, ਠੀਕ ਹੈ। ਆਹ
ਇਹ ਉਹ ਵੱਡੀ ਮੱਝ ਹੈ ਵੀਰੇ।
ਉਹ ਮੱਝ ਦੀ ਕੱਟੀ ਹੈ।
ਹਾਂ, ਇਹ ਗੁੱਟ ਦੀ ਹੈ ਵੀਰੇ।
ਕਿਹੜੇ ਸੀਮਨ ਦੀ ਹੈ? ਬੁਲਟ ਦੀ।
ਹਾਂ,
ਕਿੰਨੀ ਉਮਰ ਦੀ ਹੋ ਗਈ?
ਇਹਦੇ ਢਾਈ ਕੁ ਮਹੀਨੇ ਦੀ ਹੋ ਗਈ।
ਠੀਕ ਹੈ। ਕਰ ਰਹੇ ਹੋ ਸੇਵਾ ਫਿਰ ਦੱਬ ਕੇ?
ਹਾਂ, ਵਧੀਆ ਵੀਰੇ।
ਠੀਕ ਹੈ। ਬਹੁਤ ਖੁਸ਼ੀ ਵਾਲੀ ਗੱਲ ਆ ਵੀਰੇ ਜਿਹੜਾ ਤੁਸੀਂ ਬਰੀਡਿੰਗ ਤੇ ਕੰਮ ਕਰ ਰਹੇ ਹੋ।
ਠੀਕ ਹੈ ਜੀ।
ਠੀਕ ਹੈ, ਤੇ ਬਹੁਤ ਮਾਣ ਵਾਲੀ ਗੱਲ ਹੈ ਜਦੋਂ ਬਰੀਡਿੰਗ ਤੇ ਕੰਮ ਕਰਦੇ ਆ, ਪਸ਼ੂ ਚੰਗੇ ਆਉਂਦੇ ਨੇ, ਦੁੱਧ ਵਧੀਆ ਨਿਕਲਦਾ।
ਹਾਂ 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 ਵੀਰੇ, ਦੋ ਪੈਸਿਆਂ ਦਾ ਹੀ ਫਰਕ ਪੈਂਦਾ ਵੀਰੇ ਵੇ- ਵੇਚਣ ਚ ਤੇ ਦੁੱਧ ਦਾ ਪਤਾ ਨਹੀਂ।
ਸਹੀ ਗੱਲ ਹੈ ਵੀਰੇ, ਉਹ ਤਾਂ ਹੈ ਹੀ ਹੈ। ਬਾਕੀ ਆਪਣੇ ਘਰ ਦਾ ਹੀ ਫੀਡ ਸਟੋਰ ਹੈ, ਖੁੱਲਾ ਪੈਂਦਾ ਦਾਣਾ ਦੱਪਾ?
ਹਾਂ, ਦਾਣਾ ਦੱਪੇ ਵਾਲੀ ਖੇਡ ਹੈ।
ਸਹੀ ਗੱਲ ਹੈ, ਫੀਡ ਤੇ ਡਿਪੈਂਡ ਕਰਦਾ ਹੈ।
ਵਧੀਆ।
ਜਿੰਨਾ ਪਾਵਾਂਗੇ ਉਨੀ ਕੱਢ ਲਾਂਗੇ।
ਵਧੀਆ ਮੈਨੇਜਮੈਂਟ ਹੈ।
ਸਹੀ ਗੱਲ ਹੈ। ਠੀਕ ਹੈ ਵੀਰੇ, ਧੰਨਵਾਦ।
ਧੰਨਵਾਦ।
ਠੀਕ ਹੈ ਵੀਰੇ, ਓਕੇ। ਬਹੁਤ ਖੁਸ਼ੀ ਵਾਲੀ ਗੱਲ ਹੈ।
ਠੀਕ ਹੈ।
ਤੁਹਾਨੂੰ ਦੇਖ ਕੇ ਨਾ ਹੋਰ ਵੀ ਬੰਦੇ ਕੰਮ ਕਰਦੇ ਨੇ ਬਰੀਡਿੰਗ ਤੇ।
ਠੀਕ ਹੈ।
ਜਦੋਂ ਇੱਕ ਬੰਦਾ ਦੇਖਦਾ ਨਾ, ਖੁਸ਼ੀ ਵਾਲੀ ਗੱਲ ਹੁੰਦੀ ਹੈ ਵੀ ਹਾਂ, ਉਹਨਾਂ ਦੇ ਪਸ਼ੂ ਸਾਡੇ ਘਰੇ ਵੀ ਹੋਣ ਹੈਗੇ, ਹਨਾ।